ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਨੁਮਾਇੰਦਾ ਬਣਾ ਕੇ ਭੇਜਿਆ ਹੈ, ਟਿਕਟ ਦੇ ਕੇ ਭੇਜਿਆ ਹੈ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ 'ਚ ਨਤਮਸਤਕ ਹੋ ਕੇ ਆਏ ਔਰ ਪਹਿਲੀ ਇੰਟਰਵਿਊ ਸਾਡੇ ਚੈਨਲ ਤੇ ਕਰ ਰਹੇ ਆ। ਆਪਣੇ ਲੋਕ ਸਭਾ ਹਲਕਾ ਪਹੁੰਚਣ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਆ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਵਿਧਾਇਕ ਜਿਹੜੇ ਨੇ ਬਟਾਲੇ ਤੋਂ ਔਰ ਲੋਕ ਸਭਾ ਦੇ ਉਮੀਦਵਾਰ ਨੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ। MLA ਸਾਹਿਬ, ਪਹਿਲਾਂ ਤੇ ਮੁਬਾਰਕਾਂ ਜੀ, ਹੁਣ ਐਮਪੀ ਬਣਨ ਦੀ ਤਿਆਰੀ ਕਰ ਲਈ।
Thank you ਜੀ, ਮਿਹਰਬਾਨੀ, ਮਿਹਰਬਾਨੀ ਵੱਡੇ ਭਾਜੀ।
ਕਿਹੜੇ ਮੁੱਦੇ ਸ਼ੈਰੀ ਕਲਸੀ ਜੀ ਤੁਸੀਂ ਲੈ ਕੇ ਲੋਕਾਂ ਦੇ ਵਿੱਚ ਜਾਓਗੇ? ਕਿਉਂਕਿ 22 ਵਾਲੇ ਮੁੱਦੇ ਹੋਰ ਸੀ, ਹੁਣ 24 ਵਾਲੇ ਮੁੱਦੇ ਹੋਰ ਆ। ਸਮਾਂ ਬੀਤਿਆ, 2 ਸਾਲ ਬੀਤ ਗਏ, ਤੁਹਾਡੀ ਵੀ ਰਿਪੋਰਟ ਕਾਰਡ ਆ ਗਈ। ਕੀ ਸਮਝਦੇ ਹੋ ਕਿਹੜੇ ਐਸੇ ਮੁੱਦੇ ਨੇ ਜਿਹੜੇ ਲੋਕਾਂ 'ਚ ਲੈ ਕੇ ਜਾਓਗੇ ਤੇ ਲੋਕ ਤੁਹਾਨੂੰ ਵੋਟ ਪਾਉਣਗੇ?
ਦੇਖੋ ਜੀ, ਜਿਹੜੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕੀਤੇ ਕੰਮ ਨੇ, ਆਪਾਂ ਉਹਨਾਂ ਨੂੰ ਲੈ ਕੇ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ। ਸੋ ਕਹਿਣ ਦਾ ਭਾਵ, ਜਦੋਂ ਦੀ ਸਰਕਾਰ ਬਣੀ ਹੈ, ਚਾਹੇ ਮਾਨ ਸਾਹਿਬ ਦਾ ਪੇਜ ਚੈੱਕ ਕਰ ਲਓ, ਚਾਹੇ ਮੈਂ ਕਹਿ ਸਕਦਾ ਵੀ ਉਹਨਾਂ ਦੇ ਕੀਤੇ ਹੋਏ ਕੰਮ। ਜੇ ਮੈਂ ਬਿਜਲੀ ਦੀ ਗੱਲ ਕਰਾਂ, ਅੱਜ ਮਾਣ ਨਾਲ ਇੰਨੀ ਗੱਲ ਕਹਿ ਸਕਦੇ ਹਾਂ, ਹਰ ਪਿੰਡਾਂ ਦੇ ਵਿੱਚ 85-85%, 90-90% ਲੋਕਾਂ ਦੇ ਬਿੱਲ ਜ਼ੀਰੋ ਆ ਰਹੇ ਨੇ। ਲੋਕਾਂ ਦੇ ਟੈਕਸ ਦਾ ਪੈਸਾ ਮਾਨ ਸਾਹਿਬ ਨੇ ਲੋਕਾਂ ਨੂੰ ਵਾਪਸੀ ਕੀਤਾ ਹੈ। ਪਹਿਲੀਆਂ ਸਰਕਾਰਾਂ ਨੇ ਲੋਕਾਂ ਦੀਆਂ ਜੇਬਾਂ ਚੋਂ ਪੈਸਾ ਕਢਾਇਆ ਸੀ। ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਦੇ ਹੱਕਾਂ ਲਈ, ਲੋਕਾਂ ਦੀ ਰਾਖੀ ਕਰ ਰਹੀ ਹੈ। ਔਰ ਮੈਨੂੰ ਮਾਣ ਹੈ, ਅਸੀਂ ਮੁਹੱਲਾ ਕਲੀਨਿਕ ਬਣਾਏ, ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਜੇ ਕਿਹਾ ਸੀ ਵੀ ਇਹ ਇੱਕ ਵਿਧਾਇਕ ਦੀ ਇੱਕ ਪੈਨਸ਼ਨ ਹੋਊਗੀ, ਉਹ ਕਰਕੇ ਵਿਖਾਲਤੀ। ਜੇ ਡਿਜੀਟਲ ਵਿਧਾਨ ਸਭਾ ਕਿਹਾ ਸੀ ਚਲਾ ਕੇ ਦੱਸਾਂਗੇ, ਵੀ ਅੱਜ ਪੇਪਰਲੈਸ ਵਿਧਾਨ ਸਭਾ ਚਲਾਤੀ। ਜੇ ਮੈਂ ਗੱਲ ਕਰਾਂ ਕਿਸਾਨਾਂ ਦੀ, ਉਹ ਵੀ ਦਿਨ ਸੀ ਜਦੋਂ ਪਿੰਡਾਂ ਦੇ ਵਿੱਚ ਬੰਬੀਆਂ ਦੀਆਂ ਬੱਤੀਆਂ ਨਹੀਂ ਸੀ ਆਉਂਦੀਆਂ, ਅੱਜ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ ਬਿਜਲੀਆਂ ਬੰਦ ਕਰਨੀਆਂ ਪਈਆਂ। ਸੋ ਕਹਿਣ ਦਾ ਬਿਜਲੀ ਬੰਦ, ਮੋਟਰ ਬੰਦ ਕਰਨੀ ਪਈ ਆ ਇਸ ਹਿਸਾਬ ਦੀ। ਸੋ ਕਹਿਣ ਦਾ ਭਾਵ ਕਈ ਐਸੇ ਮੁੱਦੇ ਨੇ ਜਿਹੜੇ ਮਾਨ ਸਾਹਿਬ ਨੇ ਜਿਹੜੇ ਹੱਲ ਕੀਤੇ ਨੇ ਲੋਕਾਂ ਦੇ, ਔਰ ਕਈ ਹੱਲੇ ਰਹਿੰਦੇ ਨੇ, ਕਿਉਂਕਿ ਲੋਕ ਵੀ ਸਮਝਦਾਰ ਨੇ ਵੀ ਇੰਨਾ ਸਮਾਂ ਆਪਾਂ ਅਕਾਲੀ ਦਲ, ਕਾਂਗਰਸ, ਬੀਜੇਪੀ ਨੂੰ ਦੇ ਦਿੱਤਾ, ਸਾਨੂੰ ਤੇ 2 ਸਾਲ ਹੀ ਹੋਏ ਨੇ, 2 ਸਾਲ ਹੀ ਮਿਲੇ ਨੇ। 5 ਸਾਲਾਂ ਦੀ ਰਿਪੋਰਟ ਕਾਰਡ ਜਦੋਂ ਤੱਕ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੇ ਵਧੀਆ ਢੰਗ ਨਾਲ ਦੇਣਗੇ ਆਪਣੀ, ਲੋਕ ਆਪੇ ਅਗਲਾ ਫਤਵਾ ਦੇ ਦੇਣਗੇ ਜੀ।
ਬਟਾਲੇ ਦੇ ਤੁਸੀਂ ਜੰਮਪਲ ਹੋ, ਬਟਾਲੇ ਨੇ ਤੁਹਾਨੂੰ ਵਿਧਾਇਕ ਬਣਾਇਆ, 28,500 ਦੀ ਲੀਡ। ਮੇਰਾ ਖਿਆਲ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰਾਂ ਤੇ ਇੰਨੀ ਲੀਡ ਅੱਜ ਤੱਕ ਕਿਸੇ ਦੀ ਵੀ ਨਹੀਂ ਸੀ ਆਈ। ਔਰ ਬਟਾਲੇ ਦੇ ਕਿਸੇ ਵਿਅਕਤੀ ਨੂੰ ਟਿਕਟ ਮਿਲਣਾ ਔਰ ਇਲੈਕਸ਼ਨ ਲੜਨਾ, ਉਹ ਵੀ ਸੱਤਾਧਾਰੀ ਪਾਰਟੀ, ਵੱਡੀ ਗੱਲ ਆ। ਜੰਮਪਲ ਸੀ ਉੱਥੇ ਦੇ, ਲੋਕਾਂ ਨਾਲ ਤੁਹਾਡਾ ਸੁਭਾਅ ਮਿਲਦਾ ਸੀ ਤੇ ਲੋਕਾਂ ਤੁਹਾਨੂੰ ਜਿਤਾ ਦਿੱਤਾ। ਪਰ ਹੁਣ ਜਿਹੜਾ ਐਮਪੀ ਦੀ ਟਿਕਟ ਆ, ਇਸ ਜ਼ਿਲ੍ਹੇ ਦੇ ਵਿੱਚ, ਇਸ ਲੋਕ ਸਭਾ ਹਲਕੇ ਦੇ ਵਿੱਚ ਪਹਾੜੀ ਏਰੀਆ ਵੀ ਆ, ਨੀਮ ਪਹਾੜੀ ਵੀ ਆ, ਦਰਿਆ ਵੀ ਆ।
ਕਿਸ਼ਤੀਆਂ ਵੀ ਇੱਥੇ ਚੱਲਦੀਆਂ। ਬਾਰਡਰ, ਸਭ ਤੋਂ ਵੱਡੀ ਗੱਲ ਕਿ ਬਾਰਡਰ ਤੇ ਬੈਠਾ ਦਾ ਇਹ ਜ਼ਿਲ੍ਹਾ ਵਾ। ਕਿਹੜੇ ਐਸੇ ਕੰਮ ਆ ਜਿਹੜੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਲੋਕਾਂ 'ਚ ਲੈ ਕੇ ਜਾਏਗਾ, ਵਾਅਦਾ ਕਰੇਗਾ ਔਰ ਲੋਕਾਂ ਕੋਲ ਵੋਟ ਮੰਗੇਗਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਪਿਛਲੇ ਕਈ ਦਹਾਕਿਆਂ ਤੋਂ ਗੁਰਦਾਸਪੁਰ ਇਹ ਸਾਨੂੰ ਬਾਰਡਰ ਏਰੀਏ ਕਰਕੇ ਇੱਕ ਪਛੜਾ ਏਰੀਆ ਕਿਹਾ ਜਾਂਦਾ ਸੀ। ਇਹਦੀ ਆਵਾਜ਼ ਕਿਸੇ ਨੇ ਅੱਜ ਤੱਕ ਉੱਪਰ ਨਹੀਂ ਰੱਖੀ ਇਹਦੀ ਜੀ। ਬੜੇ ਦੁੱਖ ਦੀ ਗੱਲ ਹੈ ਜੇ। ਹਾਂ, ਹੁਣ ਬੀਜੇਪੀ ਨੇ ਆਪਣਾ ਦਿੱਤਾ ਸੀ ਉਮੀਦਵਾਰ, ਲੋਕਾਂ ਨੇ ਦਿਲ ਖੋਲ੍ਹ ਕੇ ਵੋਟਾਂ ਪਾਈਆਂ। ਮੈਂ ਤੇ ਹੈਰਾਨ ਹਾਂ ਇਸ ਗੱਲ ਤੋਂ, ਬੀਜੇਪੀ ਕਿਸ ਢੰਗ ਨਾਲ ਕਿਸ ਵੋਟਾਂ ਵੀ ਲੋਕਾਂ ਕੋਲ ਵੋਟਾਂ ਕਿਸ ਮੂੰਹ ਨਾਲ ਮੰਗੂਗੀ। ਸੋ ਕਹਿਣ ਦਾ ਭਾਵ ਜਿਹੜੇ ਜਿਹੜੇ ਗੁਰਦਾਸਪੁਰ ਲੋਕ ਸਭਾ ਦੇ ਕੰਮ ਰੁਕੇ ਨੇ ਕਈ ਐਸੇ, ਮੈਂ ਗੱਲ ਕਰਾਂ ਜੇ ਧਾਰੀਵਾਲ ਦੀ, ਉੱਥੇ ਇੱਕ ਮਿਲ ਸੀ ਬੜੀ ਵੱਡੀ। ਜੇ ਮੈਂ ਗੱਲ ਕਰਾਂ ਬਟਾਲੇ 'ਚ ਇੰਡਸਟਰੀ ਸੀ ਵੱਡੀ। ਸੋ ਕਹਿਣ ਦਾ ਭਾਵ ਇੱਧਰ ਦੇਖਿਆ ਨਹੀਂ ਗਿਆ। ਗੁਰਦਾਸਪੁਰ ਵੀ ਪਛੜਿਆ ਰਹਿ ਗਿਆ ਸਾਡਾ, ਪਠਾਨਕੋਟ ਵੀ ਪਛੜਿਆ ਰਹਿ ਗਿਆ। ਔਰ ਵੱਡੀ ਗੱਲ ਦੁੱਖ ਦੀ ਇਹ ਹੈ, ਜਿਹੜੇ ਸਾਡੇ ਭੋਆ, ਸੁਜਾਨਪੁਰ, ਦੀਨਾਨਗਰ ਦੇ ਬਾਰਡਰ ਦੇ ਇਲਾਕੇ ਦੇ ਪਿੰਡ ਨੇ ਜਿਹੜੇ, ਉਹਨਾਂ ਨੂੰ ਸਿਰਫ ਇੱਕ ਬਾਰਡਰ ਕਰਕੇ ਡਿਵੈਲਪਮੈਂਟ ਪੱਖੋਂ ਜਿਹੜਾ ਪਿੱਛੇ ਰੱਖਿਆ ਗਿਆ। ਸੋ ਕਹਿਣ ਦਾ ਭਾਵ ਐਸੇ ਕੰਮ ਕਰਾਂਗੇ ਜੀ, ਐਸੇ ਲੋਕ ਆਪ ਮਹਿਸੂਸ ਕਰਨਗੇ ਵੀ ਯਾਰ ਵਾਕਿਆ ਜੇ ਕਿਸੇ ਨੂੰ ਭੇਜਿਆ ਹੈ, ਆਪਣੇ ਬੱਚੇ ਨੂੰ ਭੇਜਿਆ, ਆਪਣੇ ਭਰਾ ਨੂੰ ਭੇਜਿਆ, ਤੇ ਵਾਕਿਆ ਸਾਡੇ ਗੁਰਦਾਸਪੁਰ ਦੀ ਜ਼ਿਲ੍ਹੇ ਦੀ, ਸਾਡੇ ਗੁਰਦਾਸਪੁਰ ਲੋਕ ਸਭਾ ਦੀ, ਪਠਾਨਕੋਟ ਜ਼ਿਲ੍ਹੇ ਦੀ ਗੱਲ ਰੱਖ ਰਿਹਾ ਜੀ।
ਮੁੱਖ ਵਿਰੋਧੀ ਪਾਰਟੀ ਕਿਹੜੀ ਹੈ, ਕਿਹਦੇ ਨਾਲ ਸਮਝਦੇ ਹੋ? ਕਿਉਂਕਿ ਚੁਤਰਫਾ ਮੁਕਾਬਲਾ ਹੋ ਗਿਆ, ਕਿਹਦੇ ਨਾਲ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਦਾ ਮੁੱਖ ਵਿਰੋਧੀ ਪਾਰਟੀ ਹੈ ਜਿਹਦੇ ਨਾਲ ਮੁਕਾਬਲਾ ਕਹਿੰਦੇ?
ਦੇਖੋ ਜੀ, ਲੋਕ ਡਿਸਾਈਡ ਕਰਦੇ ਹੁੰਦੇ ਨੇ। ਸੋ ਲੋਕਾਂ ਨੇ ਤਾਂ ਪਹਿਲਾਂ ਡਿਸਾਈਡ ਕਰਤਾ ਇਹ। ਤੁਹਾਡੇ ਸਾਹਮਣੇ ਬੀਜੇਪੀ ਨੇ ਆਪਣੀ ਇਲੈਕਸ਼ਨ ਲੜੀ, ਅਕਾਲੀ ਦਲ ਨੇ ਆਪਣੀ ਲੜੀ, ਕਾਂਗਰਸ ਨੇ ਆਪਣੀ ਲੜੀ, ਲੋਕਾਂ ਨੇ ਡਿਸਾਈਡ ਕਰਤਾ ਸੀ। ਸੋ ਕਹਿਣ ਦਾ ਭਾਵ ਇਸ ਸਮੇਂ ਜਿਹੜੇ ਕੀਤੇ ਹੋਏ ਕੰਮ ਨੇ, ਕਿਉਂਕਿ ਆਪਾਂ ਇਹ ਨਹੀਂ ਕਹਿੰਦੇ ਵੀ ਸਾਨੂੰ ਵੋਟ ਜਿਹੜੀ ਆ ਵੀ ਅਸੀਂ ਕਹਿੰਦੇ ਆ ਵੀ ਸਾਨੂੰ ਵੋਟ ਜਿਹੜੀ ਆ ਸਾਡੇ ਕੰਮ ਦੇ ਬਿਹਾਫ ਤੇ ਪਾਓ, ਜੇ ਕੰਮ ਕੀਤੇ ਆ ਤੇ। ਔਰ ਮੈਨੂੰ ਮਾਣ ਆ, ਲੋਕ ਜਿਹੜਾ ਫਤਵਾ ਸਾਨੂੰ ਕੰਮ ਦੇ ਬਿਹਾਫ ਤੇ ਦੇਣਗੇ।
ਇਸ ਵਾਰ ਇੱਕ ਗੱਲ ਤੇ ਦੇਖਣ ਨੂੰ ਮਿਲੀ ਆ ਕਿ ਆਮ ਲੋਕਾਂ ਦੀ ਗੱਲ ਹਰ ਪਾਰਟੀ ਨੇ ਸੁਣੀ ਆ, ਚਾਹੇ ਆਮ ਆਦਮੀ ਪਾਰਟੀ ਆ, ਕਾਂਗਰਸ ਦਾ ਤਾਂ ਕੈਂਡੀਡੇਟ ਜੇ ਅਨਾਉਂਸ ਹੋਣਾ ਬਾਕੀ ਆ, ਲੇਕਿਨ ਭਾਜਪਾ ਜਿਹੜੀ ਕਿ ਹਰ ਵਾਰ ਫਿਲਮੀ ਸਿਤਾਰਾ ਲਿਆਉਂਦੇ ਸੀ, ਫਿਲਮੀ ਸਿਤਾਰੇ ਤੋਂ ਬਚਾਅ ਹੋ ਗਿਆ। ਇਸ ਗੱਲ ਦਾ ਕਿੰਨਾ ਕੁ ਸਮਝਦੇ ਹੋ ਕਿ ਲੋਕ ਸਭਾ ਦੇ ਲੋਕਾਂ ਨੂੰ ਫਾਇਦਾ ਮਿਲ ਸਕਦਾ?
ਮੈਨੂੰ ਇਹ ਦੱਸਿਓ, ਇੱਕ ਸਿਨੈਰੀਓ ਵੇਖਦੇ ਨੇ ਜੀ, ਇਹ ਗੁਰਦਾਸਪੁਰੀਏ ਨੇ, ਇਹਨਾਂ ਨੂੰ ਐਕਟਰ ਦੇ ਦਿਓ, ਇਹਨਾਂ ਨੇ ਵੋਟ ਪਾ ਦੇਣੀ। ਪਹਿਲਾਂ ਵਿਨੋਦ ਖੰਨਾ, ਫਿਰ ਸੰਨੀ ਦਿਓਲ, ਫਿਰ ਜਾਖੜ ਸਾਹਿਬ ਵੀ, ਜਿਹੜੇ ਵੀ ਬਾਹਰੋਂ ਉਮੀਦਵਾਰ ਆਏ। ਇਹ ਪਹਿਲੀ ਦੇਣ ਆ, ਪਹਿਲੀ ਦੇਣ ਆ, ਕਿਉਂਕਿ ਐਰਕੀ ਇੱਥੋਂ ਦੇ ਲੋਕਾਂ ਨੂੰ ਮੌਕਾ ਮਿਲ ਰਿਹਾ। ਸੋ ਮੈਂ ਇੱਕ ਗੱਲ ਕਹਿ ਸਕਦਾ ਹਾਂ ਵੀ ਜੇ ਬੀਜੇਪੀ ਦੀ ਤੁਸੀਂ ਗੱਲ ਕਰ ਰਹੇ ਹੋ, ਕਿੱਡਾ ਵੱਡਾ ਧੋਖਾ ਕੀਤਾ ਬੀਜੇਪੀ ਨੇ 5 ਸਾਲ। ਉਹ 5 ਸਾਲ ਜਿਹੜਾ ਸਾਡਾ ਲੋਕ ਸਭਾ ਗੁਰਦਾਸਪੁਰ ਜਿਹੜੀ ਪਛਾਣ ਰਹਿ ਗਈ ਸਾਡੀ, ਮੈਨੂੰ ਇਹ ਦੱਸੋ ਉਹਦਾ ਹਰਜਾਨਾ ਦੇ ਦੂ?
ਪਹਿਲੀ ਵਾਰ ਹੋਣਾ ਵਾ ਕਿ ਕਿਸੇ ਐਮਪੀ ਦੇ ਲਗਾਤਾਰ 5 ਸਾਲ ਹੀ ਪੋਸਟਰ ਲੱਗਦੇ ਰਹੇ ਗੁੰਮਸ਼ੁਦਗੀ ਦੇ।
ਸੋ ਮੈਂ ਹੈਰਾਨ ਇਸ ਗੱਲ ਦਾ। ਮੈਂ ਅੱਗੇ ਵੀ ਮੈਂ ਇੱਕੋ ਗੱਲ ਕਹਿਣਾ, ਮੈਂ ਆਪਣੇ ਲੋਕਾਂ ਨੂੰ ਕਹਿਣਾ, ਮੈਂ ਕਹਿੰਦਾ ਯਾਰ ਵੋਟ ਉਹਨੂੰ ਪਾਇਆ ਕਰੋ ਜਿਹੜਾ ਤੁਹਾਡੇ ਵਿੱਚ ਰਵੇ, ਜਿਹੜਾ ਤੁਹਾਡੀ ਗੱਲਬਾਤ ਸੁਣੇ। ਇਹ ਨਹੀਂ ਵੋਟਾਂ ਪਈਆਂ ਉਸ ਤੋਂ ਬਾਅਦ ਤੁਸੀਂ ਕੌਣ ਤੇ ਮੈਂ ਕੌਣ। ਇਹੋ ਹੋਇਆ ਸਾਡੇ ਗੁਰਦਾਸਪੁਰ ਨਾਲ। ਔਰ ਫਿਰ ਇਹ ਐਡਾ ਵੱਡਾ ਧੋਖਾ ਜਿਹੜਾ ਇਹ ਕਰਾਇਆ ਕਿੰਨੇ? ਜਦੋਂ ਸਾਨੂੰ ਪਤਾ ਸੀ ਆਪਾਂ ਬੰਬੇ ਤੋਂ ਲੈ ਕੇ ਆਪਾਂ ਉਮੀਦਵਾਰ ਉਤਾਰ ਦੇਣਾ, ਬਾਅਦ ਵਿੱਚ ਉਹਨੇ ਆਉਣਾ ਨਹੀਂ, ਠੀਕ ਹੈ, ਫਿਰ ਕਿੱਡਾ ਵੱਡਾ ਧੋਖਾ ਸਾਡੇ ਗੁਰਦਾਸਪੁਰ ਲੋਕ ਸਭਾ ਨਾਲ ਹੋਇਆ। ਤੇ ਇਹ ਹੁਣ ਬੀਜੇਪੀ ਕਿਹੜੇ ਮੂੰਹ ਨਾਲ ਵੋਟਾਂ ਮੰਗੂ, ਕਿਹੜੇ ਮੂੰਹ ਨਾਲ? ਇਹ 5 ਸਾਲ ਜਿਹੜੇ ਲੋਕ ਸਾਡੇ ਤਰਸਦੇ ਰਹੇ, ਜਿਨ੍ਹਾਂ ਦੀਆਂ ਮੰਗਾਂ ਸੀ, ਆਵਾਜ਼ਾਂ ਸੀ ਜਿਹੜੀਆਂ ਦਿੱਲੀ ਤੱਕ ਸਾਡੇ ਕਿਸਾਨਾਂ ਦੀਆਂ, ਸਾਡੇ ਸ਼ਹਿਰ ਵਾਸੀਆਂ ਦੀਆਂ ਆਵਾਜ਼ਾਂ ਸੀ, ਬੋਲ ਹੀ ਨਹੀਂ ਸਕਿਆ ਕੋਈ। ਇਹ ਕਿੰਨੇ ਕਰਾਇਆ? ਬੀਜੇਪੀ ਨੇ ਕੀਤਾ।
28,500, 28,500 ਦੀ ਵੱਡੀ ਲੀਡ ਸੀ। ਕੀ ਲੱਗਦਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਜੇ ਨਿੱਜੀ ਰਾਜਨੀਤੀ ਦੇ ਵਿੱਚ ਝਾਤ ਮਾਰੀ ਜਾਵੇ, ਕੀ ਲੱਗਦਾ ਨਤੀਜੇ ਕਿੱਦਾਂ ਦੇ ਰਹਿਣਗੇ ਔਰ ਕਿੱਧਰ ਨੂੰ ਜਾਣਗੇ?
ਮੈਨੂੰ ਮਾਣ ਹੈ ਇਸ ਗੱਲ ਦਾ ਜੀ, ਮੈਂ ਜਦੋਂ ਦੀ ਟਿਕਟ ਅਨਾਉਂਸ ਹੋਈ ਹੈ ਤੇ ਆਪ ਘੱਟੋ ਘੱਟ ਨਹੀਂ ਤੇ ਘੱਟ ਤੋਂ ਘੱਟ ਵੀ ਤੁਹਾਨੂੰ ਮੈਂ ਦੱਸਾਂ ਤੇ ਮੈਂ 600-700 ਟੈਲੀਫੋਨ ਸੁਣ ਚੁੱਕਿਆ, ਜਿਹਦੇ ਵਿੱਚੋਂ ਇਹ ਲੜਾਈ ਮੇਰੀ ਨਹੀਂ ਹੈ, ਇਹ ਲੜਾਈ ਮੇਰੇ ਲੋਕਾਂ ਦੀ ਹੈ। ਮੈਨੂੰ ਜੇ ਕਾਬਲ ਕਰਨਗੇ, ਜੇ ਮੈਨੂੰ ਉਹਨਾਂ ਨੇ ਬਟਾਲੇ ਦੇ ਵਿੱਚ ਬਟਾਲੇ ਦੇ ਲੋਕਾਂ ਨੇ ਕਾਬਲ ਕੀਤਾ, ਮੈਂ ਆਪਣੇ ਹਲਕੇ ਦੀ ਹਰ ਗੱਲ ਰੱਖੀ, ਪਿੰਡਾਂ ਦੀ ਗੱਲ ਰੱਖੀ, ਸਾਡੀ ਇੰਡਸਟਰੀ ਦੀ ਗੱਲ ਰੱਖੀ। ਔਰ ਜੇ ਮੈਨੂੰ ਗੁਰਦਾਸਪੁਰ ਲੋਕ ਸਭਾ ਦੇ ਲੋਕ ਮੈਨੂੰ ਕਾਬਲ ਕਰਦੇ ਨੇ ਤੇ ਮੈਂ ਇਹਨਾਂ ਦੀ ਵੀ ਜਿਹੜੀਆਂ ਵੀ ਸਮੱਸਿਆ, ਸਾਡੀਆਂ ਸਮੱਸਿਆ ਜਿਹੜੀਆਂ, ਉਹ ਜ਼ਰੂਰ ਆਪਾਂ ਉਹ ਆਪਣੀਆਂ ਮੰਗਾਂ, ਆਪਣੇ ਹੱਕ ਜਿਹੜੇ ਆ ਦਿੱਲੀ ਤੋਂ ਵਾਪਸੀ ਲੈ ਕੇ ਆਵਾਂਗੇ ਜੀ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਉਮੀਦਵਾਰ ਨੇ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਗੁਰਦਾਸਪੁਰ ਦੇ, ਵਿਧਾਇਕ ਨੇ ਬਟਾਲੇ ਤੋਂ। 28,500 ਦੀ ਲੀਡ ਨਾਲ ਨੌਜਵਾਨ ਨੇ ਵੱਡੀ ਲੀਡ ਲੈ ਕੇ ਤੇ ਜਿੱਤ ਹਾਸਲ ਕੀਤੀ ਸੀ। ਕਹਿੰਦੇ ਸੀ ਕਿ ਹੁਣ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਕੱਲੀ ਕੱਲੀ ਗੱਲ ਦਾ ਪਤਾ ਹੈ, ਕੱਲੀ ਕੱਲੀ ਮੁਸ਼ਕਲ ਦਾ ਪਤਾ ਹੈ, ਕਿਉਂਕਿ ਕਹਿੰਦੇ ਮੈਂ ਇਸ ਇਲਾਕੇ ਦਾ, ਇਸ ਸ਼ਹਿਰ ਦਾ ਜੰਮਪਲ ਆ ਤੇ ਲੋਕ ਫੈਸਲਾ ਕਰਨਗੇ ਕਿ ਆਪਣੇ ਪਰਿਵਾਰ ਦੇ ਜੀ ਨੂੰ ਵੋਟ ਪਾਉਣੀ ਹੈ ਕਿ ਜਾਂ ਕਿਸੇ ਹੋਰ ਨੂੰ। ਕਹਿੰਦੇ ਜੇ ਮੈਨੂੰ ਵੋਟ ਪਾਈ ਤਾਂ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਵਿਧਾਨ ਸਭਾ ਵਾਂਗੂ ਹੀ ਆਵਾਜ਼ ਚੁੱਕਾਂਗਾ। ਕੈਮਰਾਮੈਨ ਬੰਟੀ ਦੇ ਨਾਲ 7 Seas TV Australia.